ਦਿੱਲੀ ਜਾਣ ਵਾਲੇ ਕਿਸਾਨਾਂ ਦੇ ਉੱਪਰ ਹੰਝੂ ਗੈਸ ਦੇ ਗੋਲੇ ਸੁੱਟਣ ਅਤੇ ਲਾਠੀ ਚਾਰਜ ਕੀਤੇ ਜਾਣ ਦੇ ਖਿਲਾਫ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਆਉਂਦੇ ਪਿੰਡ ਸਭਰਾ ਵਿਖੇ ਪੁਤਲੇ ਫੂਕੇ ਗਏ ਅਤੇ ਦੋਨਾਂ ਹੀ ਸਰਕਾਰਾਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਕਿਸਾਨ ਆਗੂ ਸੋਹਣ ਸਿੰਘ ਸਭਰਾ ਨੇ ਦੱਸਿਆ ਹੈ ਕਿ ਪਹਿਲਾਂ ਸਰਕਾਰ ਕਿਸਾਨਾਂ ਤੇ ਟਰੈਕਟਰ ਟਰਾਲੀਆਂ ਤੇ ਦਿੱਲੀ ਜਾਣ ਤੇ ਇਤਰਾਜ਼ ਕਰਦੀ ਸੀ, ਪਰ ਕੱਲ੍ਹ ਪੈਦਲ ਜਾਣ ਵਾਲੇ 101 ਕਿਸਾਨਾਂ ਤੇ ਪਹਿਲਾਂ ਹੰਝੂ ਗੈਸ ਦੇ ਗੋਲੇ ਸੁੱਟੇ ਗਏ ਤੇ ਫਿਰ ਲਾਠੀ ਚਾਰਜ ਕੀਤਾ ਗਿਆ, ਜਿਸ ਦੇ ਵਿੱਚ ਸਾਡੇ ਕਈ ਕਿਸਾਨ ਭਰਾ ਜ਼ਖਮੀ ਹੋ ਗਏ। ਉਹਨਾਂ ਆਖਿਆ ਕਿ ਦੋਵੇਂ ਸਰਕਾਰਾਂ, ਕੇਂਦਰ ਅਤੇ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਫੁੱਟਬਾਲ ਬਣਾਇਆ ਹੋਇਆ ਹੈ। ਕਦੀ ਪੰਜਾਬ ਕੇਂਦਰ ਵੱਲ ਸੁੱਟ ਦਿੰਦਾ ਤੇ ਕਦੀ ਕੇਂਦਰ ਪੰਜਾਬ ਵੱਲ ਸੁੱਟ ਦਿੰਦਾ ਹੈ। ਉਹਨਾਂ ਆਖਿਆ ਕਿ ਸਾਡੇ ਕਿਸਾਨ ਆਗੂ ਜਗਜੀਤ ਸਿੰਘ ਮਰਨ ਵਰਤਨ ਤੇ ਬੈਠੇ ਹੋਏ ਹਨ, ਪਰ ਸਰਕਾਰਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ ਹੈ। ਉਹਨਾਂ ਆਖਿਆ ਕਿ ਇਹ ਸਰਕਾਰਾਂ ਕਿਸਾਨਾਂ ਨੂੰ ਸਖਤ ਫੈਸਲੇ ਲੈਣ ਲਈ ਮਜਬੂਰ ਨਾ ਕਰਨ ਅਤੇ ਜਲਦੀ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਦੇਣ ਦੀ ਗੱਲ ਉਹਨਾਂ ਦੇ ਵੱਲੋਂ ਆਖੀ ਹੈ।
ਸਿੰਘ ਸਭਰਾ ਜੀ, ਬਲਾਕ ਪ੍ਰਧਾਨ ਏਕਤਾ ਉਗਰਾਹਾਂ ਜਥੇਬੰਦੀ ਦਾ, ਪੱਟੀ ਦਾ ਬਲਾਕ ਪ੍ਰਧਾਨ ਜੀ।
ਅੱਜ ਜਿਹੜਾ ਪੁਤਲਾ ਫੂਕਿਆ ਗਿਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਤੇ ਸਾਨੂੰ ਹੁਣੇ ਮੈਸੇਜ ਆਇਆ, ਤੁਹਾਨੂੰ ਇਸ ਚੀਜ਼ ਦਾ ਪਤਾ ਵੀ 13 ਫਰਵਰੀ ਤੋਂ ਲਾ ਕੇ ਲਗਾਤਾਰ ਜਿਹੜੇ ਕਿਸਾਨ ਆ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਜਿਹੜੇ ਉਹ ਦਿਨ ਰਾਤ ਡਟੇ ਆ, ਉਹਨਾਂ ਦੇ ਅੱਗੇ ਵੱਡੀਆਂ ਵੱਡੀਆਂ ਕੰਧਾਂ ਕੱਢ ਕੇ, ਕਿੱਲ ਲਾ ਕੇ, ਬੜੇ ਵੱਡੇ ਉਹਨਾਂ ਦੇ ਅਗਾੜੀ ਪ੍ਰੋਗਰਾਮ ਹੈ। ਕਿਤੇ ਵੀ ਮੇਰਾ ਖਿਆਲ ਪਾਕਿਸਤਾਨ ਦੇ ਨਾਲ ਜੇ ਜੰਗ ਲੱਗਣੀ ਹੋਵੇ ਤੇ ਉੱਥੇ ਵੀ ਇਸ ਤਰ੍ਹਾਂ ਦਾ ਪ੍ਰਬੰਧ ਨਹੀਂ ਹੁੰਦਾ। ਇਹ ਭਾਜਪਾ ਸਰਕਾਰ ਨੇ ਸਾਡਾ ਦਿੱਲੀ ਜਾਣਾ ਕਿਸਾਨਾਂ ਦਾ ਬਿਲਕੁਲ ਬੰਦ ਕੀਤਾ। ਪਹਿਲਾਂ ਇਹ ਗੱਲ ਆਂਹਦੇ ਸੀ ਵੀ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਤੇ ਟਰੱਕ ਲੈ ਕੇ ਟੈਂਕ ਲੈ ਕੇ ਆਉਂਦੇ ਜੀ। ਆਂਹਦਾ ਵੀ ਤੁਸੀਂ ਹਥਿਆਰ ਵਿੱਚ ਲੈ ਕੇ ਆਉਂਦੇ ਜੀ। ਹੁਣ ਕਿਸਾਨਾਂ ਦਾ 101 ਦਾ ਜਥਾ ਜਿਹੜਾ ਉਹ ਪੈਦਲ ਗਿਆ, ਉਹਨਾਂ ਨੇ ਕਿਹਾ ਸਾਡੀ ਤਲਾਸ਼ੀ ਲੈ ਲਓ, ਬਿਲਕੁਲ ਖਾਲੀ ਹੱਥੀਂ ਸਿਰਫ ਝੋਲਿਆਂ ਦੇ ਵਿੱਚ ਇੱਕ ਇੱਕ ਸੂਟ ਪਾ ਕੇ ਗਿਆ। ਉਹਨਾਂ ਦੇ ਉੱਤੇ ਇੰਨਾ ਜ਼ੁਲਮ ਕੀਤਾ, ਅੱਥਰੂ ਗੈਸ, ਪਾਣੀ ਦੀਆਂ ਬਰਛਾਟਾਂ, ਡਾਂਗਾਂ, ਜਿਹੜੇ ਬਜ਼ੁਰਗ ਸਾਡੇ ਉਹਨਾਂ ਨੇ ਫੱਟੜ ਕਰ ਦਿੱਤਾ ਵਾ, ਬੰਦੇ ਫੱਟੜ ਹੋ ਕੇ ਜਿਹੜੇ ਉਹ ਹਸਪਤਾਲਾਂ 'ਚ ਪਏ ਆ। ਸਾਡਾ ਡੱਲੇਵਾਲ ਸਾਹਿਬ ਜਿਹੜਾ ਲਗਭਗ 90 ਸਾਲਾਂ ਦੀ, 80 ਸਾਲਾਂ ਦੀ ਉਹਦੀ ਉਮਰ, ਉਹਦੀ ਉਹ ਮਰਨ ਵਰਤ ਤੇ ਬੈਠਾ, ਸ਼ਾਇਦ ਹੋ ਸਕਦਾ ਉਹ ਮਰ ਜਾਵੇ। ਪਰ ਇਹਨਾਂ ਸਰਕਾਰਾਂ ਨੂੰ ਕੋਈ ਸ਼ਰਮ ਤੇ ਹਯਾ ਨਹੀਂ ਗੀ। ਉਹ ਪੰਜਾਬ ਤੇ ਸੁੱਟੀ ਜਾਂਦੇ ਆ, ਉਹ ਸੈਂਟਰ ਤੇ ਸੁੱਟੀ ਜਾਂਦੇ, ਉਹ ਪੰਜਾਬ ਤੇ। ਇਹਨਾਂ ਨੇ ਫੁੱਟਬਾਲ ਦੀ ਗੇਮ ਬਣਾਈ, ਉਧਰੋਂ ਠੁੱਡ ਮਾਰਦਾ ਉਹਦੇ ਲਈ ਚੱਲ ਜਾਂਦਾ, ਉਧਰੋਂ ਠੁੱਡ ਮਾਰਦਾ ਉਹਦੇ ਲਈ ਚੱਲ ਜਾਂਦਾ। ਐਡੀਆਂ ਬੇਸ਼ਰਮ ਦੋਵੇਂ ਸਰਕਾਰਾਂ ਮੈਂ ਤਾਂ ਅਜੇ ਤੱਕ ਜ਼ਿੰਦਗੀ 'ਚ ਨਹੀਂ ਵੇਖੀਆਂ, ਬੇਹੱਦ ਬੇਸ਼ਰਮ ਸਰਕਾਰਾਂ ਜੀ। ਉਹਨਾਂ ਦੇ ਰੋਸ ਵਿੱਚ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਪੁਤਲੇ ਫੂਕ ਰਹੇ ਜੀ, ਉਗਰਾਹਾਂ ਜਥੇਬੰਦੀ ਵੱਲੋਂ।
ਕਰਮਜੀਤ ਸਿੰਘ ਜੀ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਬਲਾਕ ਜਨਰਲ ਸਕੱਤਰ ਪੱਟੀ।
ਬੜਾ ਸੈਂਟਰ ਦਾ ਪੁਤਲਾ ਫੂਕਿਆ ਗਿਆ, ਕਿਹੜੇ ਵਿਸ਼ੇ ਫੂਕਿਆ ਗਿਆ?
ਇਹ ਜੀ ਭਾਜਪਾ ਸਰਕਾਰ ਤੇ ਜਿਹੜੀ ਪੰਜਾਬ ਸਰਕਾਰ, ਉਹਦੇ ਖਿਲਾਫ ਹੀ ਫੂਕਿਆ ਗਿਆ ਵਾ। ਇਹ ਆ ਵੀ ਵੇਖੋ, ਕਿਸਾਨ ਬੈਠੇ ਆ ਵੀ ਧਰਨਿਆਂ ਤੇ ਦਿੱਲੀ ਤੇ, ਹਰ ਕਿਸਾਨ ਦੀ ਕੋਈ ਮੰਗ ਭਾਜਪਾ ਸਰਕਾਰ, ਇਹ ਵਿਰੋਧੀ ਸਰਕਾਰ ਪੂਰੀ ਨਹੀਂ ਹੋ ਰਹੀ।
ਪਹਿਲਾਂ ਤਾਂ ਆਂਹਦੇ ਆ ਵੀ ਕਿਸਾਨਾਂ ਨੂੰ ਅਸੀਂ ਦਿੱਲੀ ਜਾਣ ਨਹੀਂ ਦੇਣਾ, ਟਰੈਕਟਰ ਟਰਾਲੀਆਂ ਖੜਦੇ, ਉਹ ਕਰਦੇ। ਜੇ ਆਂਹਦੇ ਵੀ ਪੈਦਲ ਚਲੇ ਜਾਣਾ, ਜੇ ਕਿਸਾਨ ਪੈਦਲ ਜਾ ਰਹੇ ਤਾਂ ਉਹਨਾਂ ਤੇ ਵੀ ਲਾਠੀ ਚਾਰਜ ਹੋਇਆ, ਹੰਝੂ ਗੈਸ ਦੇ ਗੋਲੇ ਸੁੱਟੇ ਗਏ ਆ। ਜਿਵੇਂ ਪ੍ਰਧਾਨ ਸਾਹਿਬ ਨੇ ਕਿਹਾ ਵੀ ਜਿਹੜੇ ਡੱਲੇਵਾਲ ਸਾਹਿਬ ਆ ਜਾਂ ਜਿੰਨੇ ਵੀ ਵੱਡੇ ਲੀਡਰ ਆ, ਉਹ ਬੈਠੇ ਆ ਮਰਨ ਵਰਤੇ ਤੇ, ਕੋਈ ਸਰਕਾਰ ਉਹ ਜਦੋਂ ਮਰ ਗਈ ਉਦੋਂ ਸਰਕਾਰ ਨੇ ਪੁੱਛਣਾ ਵਾ? ਕੋਈ ਸਰਕਾਰ ਇਹ ਆਪਣੀ ਜਿਹੜਾ ਕਿਸਾਨ ਦੀ ਮੰਗ ਨਹੀਂ ਪੂਰੀ ਹੋ ਰਹੀ, ਸਾਨੂੰ MSP ਨਹੀਂ ਮਿਲ ਰਹੀ, ਉਹਦੇ ਵਿਰੋਧ ਚ ਭਾਜਪਾ ਸਰਕਾਰ, ਮੋਦੀ ਸਰਕਾਰ ਦੇ ਪੁਤਲਾ ਫੂਕਿਆ ਜੀ।
ਮੇਰਾ ਜਤਿੰਦਰ ਸਿੰਘ ਬੱਗਾ।
ਕੀ ਕਹਿਣਾ ਚਾਹੋਗੇ ਆੜਾ ਪੁਤਲਾ ਫੂਕਿਆ ਗਿਆ?
ਕਹਿਣਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਿਸਾਨ ਬਾਰਡਰਾਂ ਤੇ ਲੜਨ ਡਏ ਆ, ਕੁਝ ਇੱਥੇ ਲੋਕਲ ਲੈਵਲ ਤੇ ਲੜਾਈਆਂ ਲੜਨ ਡਏ ਆ। ਇਸ ਵਾਰ ਝੋਨੇ ਨੂੰ ਕਿੰਨਾ ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਮਿਲ ਕੇ ਸੈਲਰਾਂ ਵਾਲਿਆਂ ਨੇ ਅੰਨ੍ਹੀ ਲੁੱਟ ਮਚਾਈ ਆ। 10-10, 20-20 ਤੋੜੇ ਕੱਟ ਲਾਇਆ ਜੀ। ਕਿਸਾਨ ਦਾ ਬਹੁਤ ਬੁਰਾ ਹਾਲ ਆ ਤੇ ਹਰੇਕ ਨੂੰ ਸ਼ਾਂਤੀਪੂਰਵਕ ਆਪਦਾ ਧਰਨਾ ਦੇਣ ਦਾ ਹੱਕ ਆ। ਉਹ ਦਿੱਲੀ ਕਿਸਾਨ ਚੱਲੇ ਸੀ, ਤੁਰ ਕੇ ਚੱਲੇ ਸੀ ਪੈਦਲ, ਤੇ ਉਹਨਾਂ ਨੂੰ ਜਾਣ ਨਹੀਂ ਦਿੱਤਾ। ਹਰਿਆਣਾ ਸਰਕਾਰ, ਭਾਜਪਾ ਸਰਕਾਰ ਨੇ ਮਿਲ ਕੇ ਉਹਨਾਂ ਤੇ ਲਾਠੀਚਾਰਜ ਕੀਤਾ। ਬਹੁਤ ਹੀ ਨਿੰਦਣਯੋਗ ਘਟਨਾ ਹੈ। ਸਾਨੂੰ ਸਾਡੀ ਜਥੇਬੰਦੀ ਵੱਲੋਂ ਇਹ ਹੁਕਮ ਸੀ ਵੀ ਅਸੀਂ ਉਹਨਾਂ ਦੇ ਪੁਤਲੇ ਫੂਕਣੇ। ਇੱਥੇ ਲੋਕਲ ਲੈਵਲ ਤੇ ਵੀ ਸਾਰੀਆਂ ਜਥੇਬੰਦੀਆਂ ਦੇ ਨਾਲ ਹੀ ਆ, ਸਾਰੇ ਇਕੱਠੇ ਹੀ ਆ। ਅਸੀਂ ਉਹਨਾਂ ਦੇ ਮੋਦੀ ਦਾ ਪੁਤਲਾ ਫੂਕਿਆ ਵਾ। ਹੱਦੋਂ ਵੱਧ ਪੰਜਾਬ ਸਰਕਾਰ ਨੇ ਵੀ ਇੱਥੇ ਆਖਿਆ ਸੀ ਵੀ ਜਿਨ੍ਹਾਂ ਦੇ ਕੱਟ ਲੱਗੇ ਅਸੀਂ ਪੂਰਤੀ ਕਰਾਂਗੇ, ਕੋਈ ਕਿਸੇ ਦੀ ਕੱਟ ਦੀ ਪੂਰਤੀ ਨਹੀਂ ਕੀਤੀ। ਕਿੰਨੇ ਕਿਸਾਨ ਆ ਜਿਨ੍ਹਾਂ ਨੂੰ 10-10, 20-20 ਤੋੜੇ 100 ਪਿੱਛੇ ਹੀ ਕੱਟ ਲੱਗਾ ਵਾ। ਕਿਸਾਨ ਦੀ ਤਾਂ ਲੁੱਟ ਹੋਈ ਇਸ ਵਾਰ ਬਹੁਤ ਜ਼ਿਆਦੀ ਜੀ। ਅਸੀਂ ਸੈਂਟਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਅਲਟੀਮੇਟ ਦਿੰਦੇ ਆ ਵੀ ਕਿਸਾਨਾਂ ਦੀਆਂ ਮੰਗਾਂ ਛੇਤੀ ਮੰਨੀਆਂ ਜਾਣ, ਨਹੀਂ ਤੇ ਵਿਰੋਧ ਬੜਾ ਹਾਈ ਲੈਵਲ ਤੇ ਹੋਰ ਦੁਨੀਆ 'ਚ ਫੈਲ ਜਾਣਾ ਵਾ ਤੇ ਫਿਰ ਤੁਹਾਡੇ ਵਾਸਤੇ ਸਾਂਭਣਾ ਔਖਾ ਹੋ ਜਾਣਾ।